ਸਤਿ ਸ੍ਰੀ ਅਕਾਲ ਜੀ। ਤੁਹਾਡਾ ਆਸਟ੍ਰੇਲੀਆ ਦੇ ਵਿੱਚ ਇੱਕ ਵਾਰੀ ਫੇਰ ਸਵਾਗਤ ਹੈ ਪੰਜਾਬ ਟੀਵੀ ਦੇ ਉੱਪਰ। ਆਸਟ੍ਰੇਲੀਅਨ ਸਿੱਖ ਖੇਡਾਂ 37ਵਾਂ ਵਰ੍ਹਾ। ਇਸ ਵਕਤ ਅਸੀਂ ਸਿਡਨੀ ਤੋਂ, ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਹੋ। ਜਿਸ ਰਿਸਪੈਕਟਡ ਸ਼ਖਸ ਦੇ ਨਾਲ ਇਸ ਵਕਤ ਮੈਂ ਬੈਠਾ, ਉਹ ਆਪਣੇ ਆਪ ਦੇ ਵਿੱਚ ਮੇਰੇ ਵਾਸਤੇ ਪ੍ਰਾਊਡ ਵਾਲੀ ਮੂਮੈਂਟ ਹੈ, ਕਿਉਂਕਿ ਇਹ ਉਹ ਸ਼ਖਸ ਨੇ ਮਹਾਨਵੀਰ ਸਿੰਘ ਜੀ ਗਰੇਵਾਲ ਸਾਹਿਬ, ਜਿਨ੍ਹਾਂ ਨੇ ਜਦੋਂ ਸਿੱਖ ਖੇਡਾਂ ਸਟਾਰਟ ਹੋਈਆਂ ਸੀ 1988 ਦੇ ਵਿੱਚ, ਤਾਂ ਉਦੋਂ ਮਹਿਜ਼ ਚਾਰ ਪੰਜ ਟੀਮਾਂ ਹੁੰਦੀਆਂ ਸੀ। ਇਹ ਉਦੋਂ ਤੋਂ ਕਰਤਾ ਧਰਤਾ ਨੇ ਇਹਨਾਂ ਸਿੱਖ ਗੇਮਸ ਦੇ ਔਰ ਗੁਰੂ ਨਾਨਕ ਸੁਸਾਇਟੀ ਆਫ ਆਸਟ੍ਰੇਲੀਆ ਦੇ ਇਹ ਪ੍ਰੈਜ਼ੀਡੈਂਟ ਨੇ। ਗੱਲਬਾਤ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਮਹਾਂਵੀਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਆਸਟ੍ਰੇਲੀਆ ਤੇ।
ਬਹੁਤ ਧੰਨਵਾਦ ਜੀ ਤੁਹਾਡਾ।
ਤੁਸੀਂ, ਮੈਨੂੰ ਸੁਣਨ ਦੇ ਵਿੱਚ ਇਹ ਆਇਆ, ਮੇਰੇ ਧੰਨ ਭਾਗ ਕਿ ਮੈਂ ਤੁਹਾਨੂੰ ਮਿਲ ਸਕਿਆ, ਕਿ 1988 ਜਦੋਂ ਸਿੱਖ ਖੇਡਾਂ ਸਟਾਰਟ ਹੋਈਆਂ, ਉਦੋਂ ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਦੇ ਨਾਲ ਜੁੜੇ ਸੀ। ਕਿੱਦਾਂ ਸਟਾਰਟ ਹੋਇਆ, ਮਤਲਬ ਇਹ ਆਈਡੀਆ ਕੀ ਸੀ 37ਵਾਂ ਜਦੋਂ ਗੇਮਾਂ ਸਟਾਰਟ ਹੋਈਆਂ ਪਹਿਲਾ ਸਾਲ?
ਸਟਾਰਟ ਹੋਇਆ, ਉੱਥੇ ਗੁਰਦੁਆਰਾ ਖੋਲ੍ਹਿਆ ਸੀਗਾ 1 ਜਨਵਰੀ, 1 ਅਪ੍ਰੈਲ 1988।
ਜੀ।
ਤੇ ਅਸੀਂ ਸੋਚਿਆ ਵੀ ਨਾਲੇ ਗੁਰਦੁਆਰਾ ਦਾ ਜਿਹੜੇ ਅਖੰਡ ਪਾਠ ਸ਼ੁਰੂ ਕੀਤਾ ਸੀਗਾ ਤੇ ਬਾਕੀ ਬਈ ਬੱਚਿਆਂ ਨੂੰ ਵੀ ਇਨਵੋਲਵ ਕਰਨਾ।
ਜੀ।
ਸੋ ਅਸੀਂ ਕਿਹਾ ਵੀ ਹਾਕੀ ਟੀਮ ਸਾਡੇ ਕੋਲ ਸੀਗੀਆਂ। ਸੋ ਦੋ ਹਾਕੀ ਟੀਮਾਂ ਸੀਗੀਆਂ ਤੇ ਇੱਕ ਮੈਲਬਰਨ ਤੋਂ ਆ ਗਈ।
ਜੀ।
ਤੇ ਦੋ ਗੋਰਿਆਂ ਦੇ ਕਲੱਬ ਸੀਗੇ। ਸੋ ਪੰਜ ਹਾਕੀ ਟੀਮਾਂ ਤੋਂ ਨਾਲ ਸ਼ੁਰੂ ਕੀਤਾ।
ਪੰਜ ਹਾਕੀ ਟੀਮ ਸਿਰਫ?
ਹਾਂ।
ਵਾਹ।
ਹਾਂ।
ਤੇ ਦਿਨ ਬ ਦਿਨ ਫਿਰ ਟੀਮ ਜੁੜਦੀ ਗਈ ਹੌਲੀ ਹੌਲੀ। ਇਹਨੂੰ ਸਿੱਖ ਗੇਮਸ ਦਾ ਮਤਲਬ ਪਹਿਲੇ ਸਾਲ ਸਿਰਫ ਇਹ ਸੋਚ ਕੇ ਕਰਾਇਆ ਸੀ ਵੀ ਇੱਕੋ ਸਾਲ ਕਰਾਉਣਾ ਹੈ, ਕਿ ਉਦੋਂ ਹੀ ਇਹ ਟੀਚਾ ਸੀ ਕਿ ਹਰ ਸਾਲ ਹੋਇਆ ਕਰੇ?
ਨਹੀਂ, ਨਹੀਂ, ਉਦੋਂ ਤਾਂ ਉਸ ਸਾਲ ਹੀ ਕਰਾਉਣਾ ਸੀ, ਕਿਉਂਕਿ ਗੁਰਦੁਆਰਾ ਖੋਲ੍ਹਿਆ ਸੀਗਾ। ਅਸੀਂ ਕਿਹਾ ਵੀ ਬੱਚਿਆਂ ਨੂੰ ਅਸੀਂ ਖੇਲ ਚ ਲਾਉਣਾ।
ਜੀ।
ਪਰ ਕਿਉਂਕਿ ਟੀਮ ਮੈਲਬਰਨ ਤੋਂ ਵਾਲੇ ਉਹ ਜਿੱਤ ਗਏ।
ਜੀ।
ਸੋ ਅਸੀਂ ਕਿਹਾ ਵੀ ਅਗਲੇ ਸਾਲ ਤੁਸੀਂ ਕਰਾਉਣੀ ਹੈ, ਅਸੀਂ ਤੁਹਾਡੇ ਘਰ ਆਵਾਂਗੇ।
ਤੇ ਅਸੀਂ ਤੁਹਾਡੇ ਕੋਲ ਵਾਹ।
ਅਸੀਂ ਬੱਸ ਲੈ ਕੇ ਗਏ।
ਜੀ।
ਤੇ ਉਹ ਤੋਂ ਫਿਰ
ਇਹ ਮਤਲਬ ਵੀ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦਾ ਜਿਹੜਾ ਬੀੜਾ ਉਹ ਇੰਜ ਸ਼ੁਰੂ ਹੋਇਆ ਕਿ 88 ਦੇ ਵਿੱਚ ਮਹਿਜ਼ ਪੰਜ ਟੀਮਾਂ ਦੇ ਨਾਲ, ਜਿੱਦਾਂ ਇਹਨਾਂ ਨੇ ਕਿਹਾ, ਸ਼ੁਰੂਆਤ ਕੀਤੀ ਔਰ ਉਹ ਮੈਲਬਰਨ ਜਿੱਤ ਗਿਆ, ਤਾਂ ਇਹਨਾਂ ਨੇ ਕਿਹਾ ਵੀ ਅਗਲੀ ਵਾਰ ਅਸੀਂ ਤੁਹਾਡੇ ਕੋਲ ਆਵਾਂਗੇ ਉੱਥੇ ਖੇਡਣ, ਤਾਂ ਉਹ ਮੈਲਬਰਨ ਦੇ ਹਿੱਸੇ ਆ ਗਿਆ। ਤਾਂ ਫਿਰ ਇਹ ਦੌਰ ਹੈ ਜਿਹੜਾ ਉਹ ਹਰ ਸ਼ਹਿਰ ਦੇ ਵਿੱਚ ਚੱਲ ਪਿਆ।
ਉਦੋਂ ਮਗਰੋਂ ਫਿਰ ਸਿਡਨੀ ਵਾਲੇ, ਉਹਨਾਂ ਨੇ ਸੁਣਿਆ, ਫਿਰ ਸਿਡਨੀ ਵਾਲੇ ਆ ਗਏ। ਸੋ ਅਸੀਂ ਕਿਹਾ ਚਲੋ ਥੋੜ੍ਹੀ ਵਾਰੀ ਸਿਡਨੀ ਆ।
ਜੀ।
ਸੋ ਉਸ ਤਰ੍ਹਾਂ ਫਿਰ ਅਗਾਂਹ ਪਰਥ ਵਾਲੇ ਆ ਗਏ। ਸੋ ਅਸੀਂ ਕਿਹਾ welcome, ਆ ਜਾਓ।
ਜੀ।
ਤੇ ਪਹਿਲੀ ਜਿਹੜੇ ਗੇਮਾਂ ਸ਼ੁਰੂ ਹੋਈਆਂ, ਜਿਹੜਾ ਕੱਪ ਸੀਗਾ, ਸਾਡੇ ਦਾਦਾ ਜੀ ਡਾਕਟਰ ਸੀਗੇ ਗੁੱਜਰਵਾਲ ਤੋਂ, ਡਾਕਟਰ ਸਰਦਾਰਾ ਸਿੰਘ ਗਰੇਵਾਲ। ਉਹਨਾਂ ਉਹ ਕੱਪ ਕੱਲ੍ਹ ਨੂੰ ਜਦੋਂ ਫਾਈਨਲ ਹੋਊਗਾ, ਉਹ ਕੱਪ ਹੈਗਾ ਇੱਥੇ, ਇੱਥੇ ਆਊਗਾ।
ਅੱਛਾ, ਉਹ ਕੱਪ ਆਏਗਾ ਇੱਥੇ?
ਆਏਗਾ ਇੱਥੇ।
ਜੀ।
ਉਹ ਜਿਹੜਾ ਵਿਨਰ ਤੇ ਰਨਰ ਅਪ, ਉਹਨਾਂ ਨਾਲ ਫੋਟੋ ਖਿੱਚਦੇ ਆ, ਪਰ ਉਹ ਉਸ ਤੋਂ ਬਾਅਦ ਅਸੀਂ ਰੱਖਦੇ ਆ ਐਡੀਲੇਡ।
ਉਹ ਮੀਨਸ ਹੈ ਹੈਰੀਟੇਜ ਪ੍ਰਾਪਰਟੀ, ਲੇਕਿਨ ਵਿਨਿੰਗ ਟੀਮਸ ਉਹਨਾਂ ਨਾਲ ਫੋਟੋ ਖਿੱਚ ਸਕਦੇ।
ਪਰਪੈਚੁਅਲ ਪਰਪੈਚੁਅਲ ਟਰਾਫੀ ਹੈ।
ਜੀ।
ਕੀ ਗੱਡੀ ਦੀ ਸਰਵਿਸ ਡਿਊ ਹੈ? ਕੀ ਸਰਵਿਸ ਕਰਾਉਣ ਲਈ ਆਲੇ ਦੁਆਲੇ ਕੋਈ ਵਰਕਸ਼ਾਪ ਲੱਭ ਰਹੇ ਹੋ? ਨਹੀਂ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੈ ਸਰਕਾਰੀਆ ਆਟੋ ਜ਼ੋਨ। ਜੀ ਹਾਂ, ਗੱਡੀ ਦੀ ਸਰਵਿਸ ਕਰਾਉਣ ਲਈ ਇੱਕੋ ਇੱਕ ਟੌਪ ਕਲਾਸ ਵਰਕਸ਼ਾਪ ਸਰਕਾਰੀਆ ਆਟੋ ਜ਼ੋਨ, ਟਰਗਨੀਨਾ। ਤਾਂ ਫਿਰ ਅੱਜ ਹੀ ਸੰਪਰਕ ਕਰੋ ਨੀਤੀ ਸਰਕਾਰੀਆ ਐਂਡ ਟੀਮ ਦੇ ਨਾਲ, ਜਿੱਥੇ ਕਿ ਹਨ ਸਪੈਸ਼ਲ ਮਕੈਨਿਕ ਜੋ ਕਰਨਗੇ ਤੁਹਾਡੀ ਗੱਡੀ ਦੀ ਬੈਸਟ ਸਰਵਿਸ। ਇੱਥੇ ਕਾਰਾਂ ਦੀ ਡਿਟੇਲਿੰਗ ਵੀ ਕੀਤੀ ਜਾਂਦੀ ਹੈ। ਗੱਡੀ ਕੋਈ ਵੀ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਹੋਵੇ ਰਿਪੇਅਰ, ਫੋਨ ਚੱਕੋ ਤੇ ਅੱਜ ਹੀ ਆਪਣੀ ਪ੍ਰੀ ਬੁਕਿੰਗ ਕਰਵਾਓ 0499165005।
ਐਂਡ ਕਿਵੇਂ ਵੇਖਦੇ ਹੋ ਮਹਾਂਵੀਰ ਸਿੰਘ ਜੀ, ਅੱਜ ਜਦੋਂ ਤੁਸੀਂ ਸ਼ੁਰੂਆਤ ਮਹਿਜ਼ ਪੰਜ ਟੀਮਾਂ ਨਾਲ ਕੀਤੀ, ਅੱਜ ਤਕਰੀਬਨ 6000 ਪਲੱਸ ਐਥਲੀਟ ਇਹਦੇ ਵਿੱਚ ਹਿੱਸਾ ਲੈ ਰਹੇ ਆ, 180 ਪਲੱਸ ਸੌਕਰ ਦੀਆਂ ਟੀਮਾਂ ਹੀ ਨੇ, 1400-1500 ਐਥਲੀਟ ਨੇ। ਹਾਂਜੀ।
7000 ਪਾਰ ਕਰ ਗਿਆ ਖਿਡਾਰੀ ਹੁਣ।
7000 ਪਾਰ ਕਰ ਗਿਆ।
ਪਿਛਲੇ ਸਾਲ 3300 ਸੀਗਾ।
ਹਾਂਜੀ।
ਉੱਥੇ ਐਡੀਲੇਡ 3300।
ਹਾਂਜੀ, ਔਰ ਇਸ ਸਾਲ 7000 ਤੁਸੀਂ ਜਿੱਦਾਂ ਕਿਹਾ ਕ੍ਰਾਸ ਕਰ ਗਿਆ।
ਸੋ ਇਹ ਵਧੀ ਜਾਂਦੀਆਂ, ਪਰ ਇਹਦੇ ਵਿੱਚ ਇੱਕ ਦੋ ਆਪਾਂ ਨੂੰ ਗੱਲਾਂ ਦੇਖਣੀਆਂ ਚਾਹੀਦੀਆਂ। ਮੈਂ ਕਮੇਟੀ ਵਾਲਿਆਂ ਨੂੰ ਕਿਹਾ, ਰਾਤ ਸਾਡੀ ਐਨੂਅਲ ਜਨਰਲ ਮੀਟਿੰਗ ਸੀਗੀ ਬਈ ਜਿਹੜੇ ਸਿੱਖ ਹੈ, ਸਾਡੀਆਂ ਟੀਮਾਂ ਜਿਹੜੀਆਂ, ਉਹਨਾਂ 'ਚ ਦੋ ਨਾਨ ਸਿੱਖ ਖਿਲਾਓ, ਤਾਂ ਕਿ ਤੁਹਾਨੂੰ, ਅਸੀਂ ਆਸਟ੍ਰੇਲੀਆ 'ਚ ਰਹਿੰਦੇ ਹਾਂ ਤੇ ਉਹਨਾਂ ਨੂੰ ਵੀ ਯਾਨੀ ਉਹਨਾਂ ਨੂੰ ਰਲਾਓ ਤੇ ਉਹਨਾਂ ਨੂੰ ਸਿਖਾਓ ਵੀ ਸਾਡੀ ਕਲਚਰ ਕੀ ਹੈ।
ਜੀ, ਜੀ,
ਬਾਈ ਜੀ ਉਹਨਾਂ ਕੋਲ ਗੱਲ ਕੀਤੀ ਸੀ ਅਸੀਂ ਨਾਲ ਹੀ, ਹਾਂ, ਬਾਈ ਜੀ ਉਹਨਾਂ ਕੋਲ ਗੱਲ ਕੀਤੀ ਸੀਗੀ ਵੀ ਆਮ ਜਿਹੜੇ ਖਿਡਾਰੀ ਆ ਨਾ, ਉਹ ਆਪਣੇ ਹੁਣ ਪੰਜਾਬ ਤੋਂ ਆਏ ਆ ਬਹੁਤ ਜਾਣੀ।
ਹਾਂਜੀ।
ਤੇ ਉਹਦੇ ਵਿੱਚ ਚਲੋ ਹਿੰਦੂ ਕਮਿਊਨਿਟੀ ਜਾਂ ਹੋਰ ਕਮਿਊਨਿਟੀਆਂ ਬੰਦੇ ਵੀ ਆਏ ਹੁੰਦੇ ਆ। ਉਹ ਹੁਣ ਟੀਮਾਂ ਇੱਥੇ ਜਦੋਂ ਕਿਤੇ ਗੋਲਡ ਕੋਸਟ ਬਣੀ ਆ, ਬ੍ਰਿਸਬੇਨ ਬਣੀ ਆ, ਮੈਲਬੌਰਨ ਬਣੀ ਆ, ਉੱਥੇ ਦੂਜੇ ਬੰਦੇ ਮੁੰਡੇ ਵੀ ਨਾਲ ਉਹਨਾਂ ਦੇ ਖੇਡਦੇ ਹੁੰਦੇ ਆ। ਉਹ ਜਦੋਂ ਇੱਥੇ ਆ ਕੇ ਥੋੜ੍ਹਾ ਜਿਹਾ ਹੋਇਆ ਵੀ ਇਹ ਹੁਣ ਸਿੱਖ ਗੇਮਾਂ ਵਾ, ਜਦੋਂ ਇਹਨਾਂ ਨੇ ਨਾਂ ਚੱਲਿਆ ਵਾ, ਉਹਨਾਂ ਨੂੰ ਵੜਨ ਨਹੀਂ ਦਿੱਤਾ ਸੀਗਾ। ਉਹ 'ਚ ਹੁਣ ਮੈਂ ਬਾਈ ਜੀ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਅਸੀਂ ਆਮ ਬੰਦੇ ਤਾਂ ਹੁਣ ਗੱਲ ਤੁਹਾਨੂੰ ਦੱਸਾਂਗੇ ਤਾਂ ਫੇਰ ਹੀ ਗੱਲ ਹੋਣੀ ਨਾ, ਗਾਂਹ ਗਾਂਹ ਦੀ ਗਾਂਹ ਗੱਲ ਫੇਰ ਹੀ ਜਾਊਗੀ ਨਾ। ਇਹ ਕਹਿੰਦੇ ਨਹੀਂ, ਸਾਡਾ ਜਾਣੀ ਦੋ ਨੌਨ ਜਾਣੀ ਕੀਤਾ ਹੋਇਆ ਵਾ, ਤੇ ਪਰ ਉਹ ਮੈਂ ਕਿਹਾ ਵੀ ਉਹ ਖਾਸ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਹੁਣ ਤੁਸੀਂ ਉਹ ਜਿਹੜੇ ਪ੍ਰਧਾਨ ਆ ਜਾਂ ਹੁਣ ਫਿਊਚਰ ਦੇ ਪ੍ਰਧਾਨ ਚੱਲਦੇ ਆ, ਉਹਨਾਂ ਨੂੰ ਕਹੋ ਵੀ ਉਹ ਮੀਡੀਆ ਦੇ ਵਿੱਚ ਹਾਈਲਾਈਟ ਕਰਨ ਵੀ ਹਾਂ ਵੀ ਦੋ ਬੰਦੇ ਪੰਜਾਬ ਤੋਂ, ਕੋਈ ਵੀ ਹਿੰਦੂ ਆ ਜਾਂ ਕਿਹੜੇ ਵੀ ਉਹ
ਕਿਸੇ ਵੀ ਕਮਿਊਨਿਟੀ ਨਾਲ
ਉਹ ਖੇਡ ਸਕਦੇ ਆ। ਤੇ ਅੱਜ ਆ ਹੁਣੇ ਤੁਹਾਡੇ ਤੋਂ ਇੰਟਰਵਿਊ ਹੋਣ ਤੋਂ ਪਹਿਲਾਂ ਕੁਦਰਤੀ ਬੈਠੇ ਆਈਂ ਗੱਲਾਂ ਕਰਦੇ ਸੀਗੇ, ਇਹਨਾਂ ਨਾਲ ਗੱਲ ਇਹ ਕਰ ਹੀ ਰਹੇ ਸੀਗੇ।
ਇਹ ਮਹਾਂਵੀਰ ਸਿੰਘ ਜੀ, ਉਮੀਦ ਕੀਤੀ ਜਾ ਸਕਦੀ ਹੈ, ਤੁਹਾਡਾ ਇਹ ਬੜਾ ਵਧੀਆ ਉਪਰਾਲਾ ਹੈ ਕਿ ਜੇ ਇੰਜ ਹੋ ਜੇ। ਇਹ ਅਕਸਰ ਸਵਾਲ ਵੀ ਉੱਠਦਾ ਹੈ ਕਿ ਸਿੱਖ ਗੇਮਸ ਦੇ ਵਿੱਚ ਬੱਚੇ ਤਾਂ ਦੂਜੇ ਵੀ ਕਈ ਵਾਰੀ ਕਲੱਬਾਂ 'ਚ ਖੇਡਦੇ ਆ, ਪਰ ਕਈ ਵਾਰੀ ਇੱਥੇ ਆਣ ਕੇ ਉਹ ਬੈਰੀਅਰ ਲੱਗ ਜਾਂਦਾ ਵੀ ਸਿਰਫ ਸਿੱਖ ਕਮਿਊਨਿਟੀ ਦੀਆਂ ਖੇਡਾਂ ਨੇ। ਇਹ ਬੜਾ ਸੋਹਣਾ ਉਪਰਾਲਾ। ਕੀ ਲੱਗਦਾ ਕਿੰਨੇ ਪਰਸੈਂਟ ਚਾਂਸਿਸ ਨੇ ਵੀ ਇਹ ਚੀਜ਼ ਜਿਹੜੀ ਤੁਸੀਂ ਰੱਖਣੀ ਹੈ, ਇਹ ਹੋ ਜਾਏਗੀ?
ਇਹ ਜਿਹੜੀਆਂ ਚੀਜ਼ਾਂ ਹੈ, ਜਿਹੜੇ ਕਲੱਬ ਹੈ, ਉਹ ਰੇਜ਼ ਕਰ ਸਕਦੇ ਆ।
ਜੀ।
ਐਨੂਅਲ ਜਨਰਲ ਮੀਟਿੰਗ ਹੁੰਦੀ ਹੈ ਜਦੋਂ, ਉੱਥੇ ਰੇਜ਼ ਕਰਨ।
ਜੀ।
ਤੇ ਹਾਲੇ ਤਾਈਂ ਅੰਟਿਲ ਲਾਸਟ ਨਾਈਟ Though non-Sikhs were allowed to play in hockey, soccer, anything.
That's good.
But last night they have decided they don't want to allow any non-Sikhs.
Again they decided.
Last night they decided. And I stood and objected that you should allow two non-Sikhs in all games. ਪਰ ਕਹਿੰਦੇ ਨਹੀਂ, ਸਾਡੇ ਬੱਚਿਆਂ ਨੂੰ ਚਾਂਸ ਨਹੀਂ ਮਿਲਦਾ। ਮੈਂ ਯਾਰ, ਬੱਚਿਆਂ ਨੂੰ ਚਾਂਸ ਮਿਲਦਾ ਹੈ, ਜਿਹੜੇ ਟੌਪ ਹੁੰਦੇ ਆ ਉਹਨਾਂ ਨੂੰ ਤੁਸੀਂ ਜੇ ਦੂਸਰਿਆਂ ਨਾਲ ਦੇਖੋਗੇ ਨਹੀਂ, you don't know their standard. That means ਤੁਹਾਡਾ ਕੋਈ ਬੱਚਾ ਆਸਟ੍ਰੇਲੀਆ ਵਾਸਤੇ ਖੇਡ ਹੀ ਨਹੀਂ ਸਕਦਾ। ਜੇ ਤੁਸੀਂ ਸਿੱਖ ਗੇਮਾਂ ਤੋਂ ਅਲਾਉ ਨਹੀਂ ਕਰਦੇ, there will be nobody, no Sikh will be representing South Australia. So anyway, so I'm still following it up.
ਨਹੀਂ, ਨਹੀਂ, that's good. ਇਹ ਬਹੁਤ ਵਧੀਆ ਉਪਰਾਲਾ ਹੋਏਗਾ। ਮਹਾਂਵੀਰ ਸਿੰਘ ਜੀ, ਸਾਡੇ ਧੰਨ ਭਾਗ ਕਿ ਤੁਹਾਡੇ ਨਾਲ ਗੱਲਬਾਤ ਹੋਈ।
ਹਾਂਜੀ, ਤੁਹਾਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਮਸਲਾ ਜਿੰਨਾ ਮਰਜ਼ੀ ਉਲਝਿਆ ਹੋਵੇ, ਵਿਕਰਮ ਸ਼ਰਮਾ ਤੇ ਉਹਨਾਂ ਦੀ ਟੀਮ ਕੋਲ ਹੈ ਹਰ ਲੀਗਲ ਮਸਲੇ ਦਾ ਹੱਲ। ਅਸੀਂ ਪ੍ਰਦਾਨ ਕਰਦੇ ਹਾਂ conveyancing, family law, wills and estates, commercial law ਅਤੇ ਮਾਰਗੇਜ ਦੇ ਹੋਰ ਜ਼ਰੂਰੀ ਸਰਟੀਫਿਕੇਟ ਬਣਵਾਉਣ ਲਈ ਅੱਜ ਹੀ ਸੰਪਰਕ ਕਰੋ। ਤੁਹਾਡਾ ਭਰੋਸਾ ਹੀ ਹੈ ਸਾਡੀ ਪਹਿਚਾਨ। ਤੁਹਾਡੇ ਭਰੋਸੇਯੋਗ ਵਕੀਲ ਹਾਜ਼ਰ ਹਨ ਕ੍ਰੇਨਬਰਨ ਅਤੇ ਪੈਕਨਮ ਵਿੱਚ। ਅੱਜ ਹੀ ਸੰਪਰਕ ਕਰੋ ਸ਼ਰਮਾ ਸੋਲਿਸਿਟਰ ਐਂਡ ਕਨਵੇਂਸਰ, ਵਿਕਰਮ ਸ਼ਰਮਾ ਤੇ ਸੁਨੈਨਾ ਸ਼ਰਮਾ, 0478 142 378।
ਕੋਈ ਸੰਗਤ ਨੂੰ ਸੁਨੇਹਾ, ਜਿਹੜੀ ਹੁਣ ਸਿੱਖ ਗੇਮਸ ਦੇ ਵਿੱਚ ਦੂਰੋਂ ਨੇੜਿਓਂ ਪਹੁੰਚਦੇ ਆ, ਅਗਲੇ ਸਾਲ ਮੈਲਬਨ ਦਾ ਜਿਹੜਾ ਯੋਗਦਾਨ ਆ ਇਹਦੇ ਵਿੱਚ ਕਰਵਾਉਣ ਦੇ ਵਿੱਚ, ਕੋਈ ਇੱਕ ਸੁਨੇਹਾ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਸੰਗਤ ਤੱਕ ਪਹੁੰਚੇ ਪਰ ਪਹੁੰਚਦਾ ਨਹੀਂ ਕਿਸੇ ਤਰੀਕੇ ਨਾਲ?
ਨਾ, ਸੰਗਤ ਨੂੰ ਇਹੀ ਕਹਿਣਾ, ਬੱਚਿਆਂ ਨੂੰ ਖੇਡਾਂ ਚ ਲਾਓ। ਤੇ ਦੇਖੋ, ਆਪਣੇ ਕੋਲ ਬੱਚਿਆਂ ਤੋਂ 5 ਸਾਲ ਤੋਂ 15 ਸਾਲ, 10 ਸਾਲ ਹੀ ਹੈ। ਜੋ ਕੁਝ ਉਹਨੂੰ ਸਿਖਾਉਣਾ, ਜੋ ਪੜ੍ਹਾਉਣਾ, ਉਹੀ ਹੈ 10 ਸਾਲ। ਉਹ ਤੋਂ ਮਗਰੋਂ ਉਹ they will form their own. ਸੋ ਇਸ ਕਰਕੇ ਵੀ 5 ਸਾਲ ਤੋਂ 10 ਸਾਲ, 15 ਸਾਲ ਦੀ ਉਮਰ ਤਾਈਂ ਆਪਣੇ ਬੱਚਿਆਂ ਨੂੰ ਸਿਖਾਓ, ਸਮਝਾਓ ਤੇ ਗੇਮਾਂ ਚ ਲਾਓ।
ਜੀ, ਤੇ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਥੋੜ੍ਹਾ ਜਿਹਾ, ਔਰ ਸਾਡੇ ਧੰਨ ਭਾਗ, ਤੁਹਾਨੂੰ ਮਾਲਕ ਚੜ੍ਹਦੀਆਂ ਕਲਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਔਰ ਇਹ ਜਿਹੜਾ ਬੂਟਾ ਤੁਸੀਂ ਲਾਇਆ ਹੈ, ਇਹ ਬੂਟਾ ਹੁਣ ਵੱਡਾ ਸਾਰਾ ਪੇੜ ਬਣਦਾ ਜਾਂਦਾ। ਸੋ ਉਹਦੇ ਵਾਸਤੇ ਤੁਹਾਡੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
Thank you ਜੀ, ਬਹੁਤ ਧੰਨਵਾਦ sir.
Thank you, thank you ਜੀ। ਇਹ ਸਨ ਜੀ ਮਹਾਂਵੀਰ ਸਿੰਘ ਗਰੇਵਾਲ ਸਾਹਿਬ, ਜਿਨ੍ਹਾਂ ਨੇ 1988 ਦੇ ਵਿੱਚ ਸਿਰਫ ਮਹਿਜ਼ ਪੰਜ ਟੀਮਾਂ ਦੇ ਨਾਲ ਸ਼ੁਰੂਆਤ ਕੀਤੀ ਸਿੱਖ ਗੇਮਾਂ ਦੀ, ਔਰ ਅੱਜ 7000 ਪਲੱਸ ਜਿਹੜੇ ਹੈਗੇ ਆ ਪਾਰਟੀਸਪੈਂਟਸ ਇਹਦੇ ਵਿੱਚ, ਐਥਲੀਟ, ਕਬੱਡੀ ਦੀਆਂ ਟੀਮਾਂ, ਹਾਕੀ ਦੀਆਂ ਟੀਮਾਂ, ਸੌਕਰ ਦੀਆਂ ਅਲੱਗ-ਅਲੱਗ ਖੇਡਾਂ, ਉਹ ਇਹਦੇ ਵਿੱਚ ਇਸ ਵਕਤ ਇੱਕ ਵੱਡਾ ਦਰਖਤ ਬਣ ਕੇ ਜਿਹੜਾ ਇਹ ਬੂਟੇ ਤੋਂ ਇਹ ਬਣ ਚੁੱਕਾ ਹੈ। ਔਰ ਬਹੁਤ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਹੁਣ ਇਹਨਾਂ ਨੇ ਡਿਮਾਂਡਸ ਰੱਖੀਆਂ ਨੇ, ਉਹ ਬਿਲਕੁਲ ਜਾਇਜ਼ ਵੀ ਨੇ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਇਹਨਾਂ ਨੇ ਦੋ ਨਾਨ ਸਿੱਖ ਵਾਲੀ ਡਿਮਾਂਡ ਰੱਖੀ ਆ ਕਿ ਉਹ ਸ਼ਾਮਲ ਹੋਣੇ ਚਾਹੀਦੇ ਆ ਕਮੇਟੀ ਵਿੱਚ ਵੀ ਤੇ ਟੀਮਾਂ ਦੇ ਵਿੱਚ ਵੀ। ਉਹਦੇ ਨਾਲ ਇਹਨਾਂ ਖੇਡਾਂ ਦਾ ਮਿਆਰ ਆ ਜਿਹੜਾ ਮੈਨੂੰ ਲੱਗਦਾ ਕਿ ਹੋਰ ਜ਼ਿਆਦਾ ਪਾਰਟੀਸਪੇਸ਼ਨ ਦੇ ਵਿੱਚ ਵੀ ਤੇ ਮਿਆਰ ਵੀ ਜਿਹੜਾ ਵਧੇਗਾ। ਸੋ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਨਵੇਂ ਸੈਗਮੈਂਟ ਦੇ ਨਾਲ ਦੁਬਾਰਾ ਮਿਲਦੇ ਹਾਂ। ਸਤਿ ਸ੍ਰੀ ਅਕਾਲ।
ਬਿਲਕੁਲ ਸਹੀ ਸੁਣਿਆ ਤੁਸੀਂ, ਮੈਲਬੌਰਨ ਦਾ ਜਾਣਿਆ ਪਹਿਚਾਣਿਆ ਨਾਮ ਸਟਾਰ ਮੋਟਰ ਵਰਕਸ। ਗੱਡੀ ਦੀ ਸਰਵਿਸ ਕਰਾਉਣੀ ਹੈ, ਟਾਇਰ ਪਵਾਉਣੇ ਹੈ, ਰੋਡ ਵਰਥੀ ਸਰਟੀਫਿਕੇਟ ਲੈਣਾ ਹੈ, ਸਭ ਕੁਝ ਹੈ ਉਪਲਬਧ, ਕਿਉਂਕਿ ਇਹ ਹੈ ਕਾਰਾਂ ਲਈ ਵਨ ਸਟਾਪ ਸ਼ਾਪ। ਨਵ ਮੱਲੀ, ਨਛੱਤਰ ਉੱਪਲ, ਅਮਨ ਮੱਲੀ, ਜਤਿੰਦਰ ਰਾਣਾ ਤੇ ਸਾਰੀ ਟੀਮ। ਤਸੱਲੀ ਬਖਸ਼ ਕੰਮ ਦੀ ਫੁੱਲ ਗਾਰੰਟੀ ਹੈ। ਅੱਜ ਹੀ ਸੰਪਰਕ ਕਰੋ star motor works Pakenham, star motor works Clyde, star motor works Cranbourne West. ਤੇ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਜਲਦ ਮੈਲਬੌਰਨ ਦੇ ਵੈਸਟ ਵਿੱਚ ਵੀ ਤੁਸੀਂ ਦੇਖੋਗੇ star motor works, star motor works.